ਮੈਂ ਇਦਾਂ ਹੀ ਤੁਹਾਡੀ ਗੱਲ ਪਛਾ ਸਕਦਾ ਮੈਂ ਹੀ ਤੁਹਾਡਾ ਵੀਰ ਪਛਾ ਸਕਦਾ ਜਿਹਨੂੰ ਵਜੀਰੀਆਂ ਦਾ ਲਾਲਚ ਹੈ ਜਟੇਕਾਂ ਦਾ ਲਾਲਚ ਹੈ ਉਹ ਨਹੀਂ ਪਛਾ ਸਕਦਾ ਜੇ ਮੈਂ ਇਲੈਕਸ਼ਨ ਹੀ ਜਿੱਤਣਾ ਹੋਵੇ ਮੈਂ ਇਦਾਂ ਨਾ ਫਿਰਾਂ ਬਿਲਕੁਲ ਤੂੰ ਬੜਾ ਕੁਝ ਕਰੋ ਕਾਰਪੋਰੇਟ ਕਰਾਣਿਆਂ ਦਾ ਕਰਜ਼ਾ ਮਾਫ਼ ਕੀਤਾ ਹੈ ਹਜ਼ਾਰਾਂ ਕਰੋੜ ਰੁਪਏ ਕਿਸਾਨਾਂ ਦਾ ਕਿਉਂ ਕਿਸਾਨਾਂ ਦਾ ਵੀ ਹੋਣਾ ਚਾਹੀਦਾ ਵੇਖੋ ਤੁਹਾਡੇ ਖਾਤੇ 'ਚ ਕਿੰਨੇ ਭੇਜਦੇ ਆ ਕਿੰਨੇ ਪੈਸੇ ਭੇਜਦੇ 2000 ਉਹ 2000 ਰੁਪਏ ਉਹ ਤਾਂ ਕੋਈ ਇਦਾਂ ਹਾਂਜੀ 6000 ਰੁਪਏ ਸਾਲ ਦਾ ਆਉਂਦਾ ਠੀਕ ਹੈ ਜੀ ਜਿਹੜਾ ਜੋ ਕੋਈ ਸਿਲਕਦਰ ਨਹੀਂ ਆਉਂਦਾ ਉਹ ਵਰਲੇ ਹੀ ਹੈ ਉਹ ਬਹੁਤ ਘੱਟ ਨੇ ਜਿਨ੍ਹਾਂ ਦੇ ਖਾਤੇਆਂ ਚ ਆਉਂਦਾ ਹੈ ਹਰ ਇੱਕ ਦੇ ਨਹੀਂ ਆ ਰਹੇ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ ਠੀਕ ਹੈ ਹਾਂ ਜਿਹੜਾ ਬਿਜਲੀ ਬਿੱਲ 220 ਸੀਗਾ ਉਹ ਪਿਛਲੇ ਦਰਵਾਜ਼ੇ ਵਾਲੇ ਲਾਗੂ ਕੀਤਾ ਜਾ ਰਿਹਾ ਜਿਹਦੇ ਵਿੱਚ ਤੇ ਹੁਣ ਚਿੱਪ ਵਾਲੇ ਮੀਟਰ ਵੀ ਆਉਂਦੇ ਨੇ ਉਹ ਪਿੰਡ ਪਿੰਡ ਲਗਾਏ ਜਾ ਰਹੇ ਨੇ ਉਦੋਂ 3 ਬਿੱਲਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ ਉਹ ਕਿਉਂ ਨਹੀਂ ਕੀਤਾ ਗਿਆ ਜਿੱਥੇ ਕਿਤੇ ਜ਼ਿਆਦਤੀ ਹੋਈ ਹੈ ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ ਕੁਛੀ ਦੋ ਚਾਰ ਬੰਦੇ ਮੇਰੇ ਨਾਲ ਚੱਲਦੇ ਨੇ ਮੈਂ ਇੰਨਾ ਜ਼ਰੂਰ ਕਰ ਸਕਦਾ ਜਿਹਨਾਂ ਤੋਂ ਅਲਾਮਾ ਉਹਦੇ ਸਾਹਮਣੇ ਨ ਜਾ ਕੇ ਬਿਠਾਵਾ ਇੰਨੀ ਜੋਗਾ ਮੇਰੇ ਨਹੀਂ ਹੋਇਆ ਕਿ ਮੈਂ ਉਸ ਅਲਾਮਾ ਜਾਂਟਾ ਆਦਮਾ ਉਸ ਪਾਵਰ ਦੇ ਦੋਹੀ ਹਿੱਸਾ ਹੋ ਪਾਵਰ ਦਾ ਮੈਂ ਹਿੱਸਾ ਹਾਂ ਪਰ ਉਸ ਉਹਦੇ ਵਿੱਚ ਤਵਰੀਮਾ ਉਹਦੇ ਨਾਲ ਲੈ ਕੇ ਜਾਵਾਂਗਾ ਪਾਵਰ ਦਾ ਹਿੱਸਾ ਤਦੀ ਮੈਂ ਫਟਾਫਟ ਲੈ ਜਾ ਸਕਦਾ ਤੇ ਵਿੱਚ ਸਾਰੇ ਦੇ ਦਿੱਤੇ ਇਹਦੇ ਵਿੱਚ ਸਾਰੇ ਦੇ ਦਿੱਤੇ ਹਾਂਜੀ ਠੀਕ ਹੈ ਜਦੋਂ ਵੀ ਕੋਈ ਕਾਨੂੰਨ ਬਣਾਉਣੇ ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ ਉਹਨਾਂ ਨੇ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ 1 ਰੁਪਏ ਇਹਨਾਂ ਦੇ ਵਜ਼ੀਰ ਵੀ ਬਣੇ ਸੀਐਮਡੀ ਆ ਇਹ ਕਿਸਾਨ ਹੀ ਆ ਜੇ ਉਹ ਕਿਸਾਨ ਬਹੁਤ ਤਰ੍ਹਾਂ ਦੇ ਕਿਸੇ ਨਹੀਂ ਮੈਂ ਕੱਲਾ ਦੀ ਗੱਲ ਕਰਦਾ ਯੂਪੀ ਦੇ ਕਿਸਾਨ ਵੀ ਵਜ਼ੀਰ ਆ ਸੀਐਮਡੀ ਆ ਕਿਸੇ ਨੇਟਾਂ ਦੇ ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੀ ਆ ਜਿਹੜੇ ਜ਼ਿੰਮੇਦਾਰ ਆ ਆ ਮੈਂ ਗਰੀਬ ਗੁਰਬਿਆਂ ਚ ਤੇ ਮੈਂ ਕੱਲਾ ਹੀ ਆ ਹਿੰਦੁਸਤਾਨ ਚ ਆ ਜਿਹੜੀ ਮੇਰੀ ਕੱਟ ਹੈ ਨਾ ਇਹ ਚੋਂ ਕੋਈ ਬਣਾ ਨਹੀਂ ਬੂਟਾ ਸੋ ਖਰੇ ਪੈਣਾ ਸਰੀਆਂ ਤੇ ਬਣਾ ਜੀ ਪਤਾ ਦਪਰਾ ਤੇ ਬਾਕੀ ਉਹੋ ਹੀ ਕਾਸਟ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਉਦੋਂ ਚੰਗੀ ਘੁੱਟ ਲੈਣੇ ਸੀ ਤੇ ਆ ਸਾਨੂੰ ਮਾਰਨ ਲੱਗਾ ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝਦੇ ਹਾਂ ਗਾਂਆਂ ਗਵਈਆਂ ਦੇ ਖਿਲਾਫ ਬਿੱਲ ਬਣੇ ਮੈਂ ਤਾਂ ਉੱਥੇ ਉੱਥੇ ਛੱਡ ਦੂੰਗਾ ਮੈਂ ਕਿਉਂ ਨੋ ਇਹ ਮੇਰੀ ਫਰਾਜ਼ੀ ਦੇ ਖਿਲਾਫ ਇਸ ਤਰ੍ਹਾਂ ਬਿਰੇ ਹੌਲੀ ਹੌਲੀ ਮੈਂ ਖੇਤੀਬਾੜੀ ਜਾਂ ਕਿਸਾਨਾਂ ਦੇ ਹੱਕ 'ਚ ਤੇ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਹੈ ਮੈਂ ਕੰਮ ਕਰਦਾ ਹੁੰਦਾ ਸੀ ਮੇਰੇ ਫਾਗਸਾ ਮੇਰੇ ਪਿਤਾ ਜੀ ਅਦਲ ਸੌਂ ਸ਼ਫੀਕੋਦ ਅਦਲ ਦੂਲ ਅਸੀਂ ਉੱਥੇ ਤੜ ਲਈ ਕੰਮ ਕਰਦੇ ਰਹੇ ਹਾਂ ਜੱਦੀ ਪਛਤੀ ਕੋਈ ਨਹੀਂ ਮੈਂ ਉਹ احسان فرام موشاغی ਨਹੀਂਗਾ ਕਿ ਅੱਜ ਐਮਪੀ ਬਣ ਗਿਆ ਮੈਂ ਤੁਹਾਡੇ ਖਿਲਾਫ ਹੋ ਜਾ ਦੁਖੀ ਦੁਖੀ ਦੇ ਬੰਦੇ ਦਿੱਲੀ ਵਾਨ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਪੇਂਦੇ ਮੈਂ ਨਹੀਂ ਜੋ ਬੋਲਣਾ ਤੁਮੇ ਮੈਨੂੰ ਕੁਛ ਮਿਲੇ ਤੋ ਤੁਮੇ ਨਾ ਮਿਲੇ ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰਮਗਰ ਤੁਸੀਂ ਅੱਗੇ ਅੱਗੇ ਕਿਸਾਨ ਮਗਰਮਗਰ ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ ਅਸੀਂ ਕੋਈ ਗਲਤ ਸ਼ਿਵਦਾਬ ਨਹੀਂ ਕਰਤੀ ਗੱਲ ਸੁਣੋ ਭਰਾ ਮੇਰਾ ਬੰਦਾ ਡਰੇ ਰੱਬ ਕੋਲੋਂ ਰਾਬਟਰ ਇਹ ਜੱਟਾਂ ਕੋਲ ਜੱਟ ਕੱਲੇ ਪਟਵਾਰੀ ਤੋਂ ਦੱਸਦੇ ਹਾਂ ਸਰਦਾਰ ਤੋਂ ਨਹੀਂ ਦੱਸਦੇ ਮੇਰੀ ਗੱਲ ਸੁਣ ਲਓ ਜੇ ਤੁਸੀਂ ਐਂਦਾ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਬਦਮਾਹੇਂ ਕਿ ਤੁਹਾਨੂੰ ਗੋੜ ਵੀ ਜਾਏ ਨਹੀਂ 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 ਮੈਂ ਕਹਿਆ ਸੀ ਉਹ ਕੋ ਫਰੀਦਕੋਟ ਮੈਂ ਕਿ ਪੰਜ ਬੰਦੇ ਆ ਜਾਓ ਗਨਮੈਨਾਂ ਤੋਂ ਬਿਨਾ ਮੈਂ ਬੈਠੂਗਾ ਮੈਂ ਕੱਲਾ ਹੀ ਹਾਂ ਤੁਸੀਂ ਪੰਜ ਆ ਜਾਓ ਉੱਥੇ ਡਾਂਗਾ ਡੋਗੇ ਵਾਵਾ ਤੁਸੀਂ ਭਰਾਉਣ ਲੱਗਦੇ ਤੁਹਾਨੂੰ ਪਤਾ ਉਹ ਜਿਹੜੀ ਸ਼ੀਸ਼ੇ ਤੇ ਵਾਜੇ ਮੈਨੂੰ ਲੱਗਦਾ ਮੇਰੇ ਮੋਰਾਂ ਤੇ ਲੱਗਦੇ ਨਹੀਂ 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 ਸਾਡੇ ਕਿ ਵੀਡੀਓ ਦੇਖ ਲਓ ਵੀਡੀਓ ਮੈਂ ਤੁਹਾਡੀ ਗੱਲਾਂ ਸਹਿਮਤ ਹਾਂ ਉਹ ਥੱਫੇ ਮਾਰ ਰਿਹਾ ਸੀ ਨਹੀਂ ਜੇ ਤੁਸੀਂ ਮੈਂ ਕੋਈ ਅੱਜ ਤੁਹਾਡੇ ਕੋਲ ਆਇਆ ਸਰ ਮੈਂ ਕੋਈ ਬਰਦਰ ਕੋਈ ਗਰਜ਼ਾਵਰ ਤਾਂ ਹੈ ਨਹੀਂ ਦਾਰਾ ਸੋਤ ਹੈ ਨਹੀਂ ਗਾ ਨਾਂ ਮੈਂ ਉਹ ਜੀਦਾ ਰਿਆਂ ਜਿਹੜੇ ਪਹਿਲੇ ਹੁੰਦੇ ਸੀ ਜੱਗੇ ਜੁਗੇ ਹੋਣੀ ਮੈਂ ਤਾਂ ਵਿਚਾਰਾ ਸ਼ਰਰੇ ਦਾ ਜਾਂਦਾ ਨਹੀਂ ਠੀਕ ਅੱਜ ਵੀ ਤੁਹਾਡੇ ਕੋਲ ਆਇਆ ਸੀ ਡਰ ਜਾਂਦਾ ਮੈਂ ਤੁਹਾਡੀਆਂ ਨਹਿਰੀਆਂ ਜੇ ਅੱਖਾਂ ਦੇਖ ਕੇ ਮੈਂ ਕਹਾਂ ਚਲੋ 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 ਨਹੀਂ ਕਿਸਾਨ ਇਦਾਂ ਦੇ ਨਹੀਂ ਜਿੱਦਾਂ ਜੋ ਮੇਰੇ ਕੋਲ ਹੁੰਦਾ ਮੈਂ ਤਸਵੀਰ ਤੁਹਾਡੇ ਸਾਹਮਣੇ ਨਹੀਂ ਨਹੀਂ ਮੈਂ ਹਸਾਉਣਾ ਹੈ ਤੁਹਾਨੂੰ ਮੈਨੂੰ ਇਸ ਤੋਂ ਜ਼ਿਆਦਾ ਕੋਈ ਕਿਸਾਨਾਂ ਨੂੰ ਸਮਝਦਾ ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿੱਲ ਜਨੇ ਮੇਰਾ ਪਹਿਲਾ ਰਿਕਾਰਡ ਬਣਾਇਆ ਮੇਰੇ ਵਰਗੇ ਗਾਣੇ ਉਦੋਂ ਚੱਲਦੇ ਨਹੀਂ ਸੀ ਮੈਨੂੰ ਕਹਿੰਦੇ ਲੁਧਿਆਣੇ ਉੱਥੇ ਚਵਾਰਾ ਪਾਲਾ ਇੱਕ ਬੀਬੀ ਜੀ ਦਾ ਸੈੱਟ ਬਣਾ ਦੁਕਾਨੇ ਗਿਆ ਕਰ ਜੇ ਰੋਟੀ ਖਾਣੀ ਮੈਂ ਤਾਂ ਭੁੱਖਾ ਰਹਿ ਲੂੰਗਾ ਮੈਂ ਇਕੱਲੇ ਨਹੀਂ ਆ ਫੇਰ ਮੈਂ ਉਹ ਰਿਕਾਰਡ ਬਣਾ ਲਿਆ ਚੰਗੀ ਨੇ ਰੀਲਿਸ ਦੇ ਸੀ ਕਰਦੇ ਉਹ ਜੱਟਾਂ ਦਾ ਮੁੰਡਾ ਸਿਕਨੌਸੋਂ ਗਿੱਲ ਗਿਆ ਕਿਹਾ ਓਏ ਤੇ ਦੋਸਤਾਂ ਦੇ ਨਾਲ ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਫਟਾਫਟ ਰੀਲਿਸ ਕਰੋ ਜਿਹੜਾ ਪਹਿਲਾ ਰਿਕਾਰਡ ਹੈ ਉਹਦੇ ਪਿੱਛੇ ਦੇਖਿਓ ਕੋਲਾਬੋਰੇਸ਼ਨ ਵਿਦ ਗਿੱਲ ਕੋ ਉਹ ਯਾਰ ਮੈਨੂੰ ਜੇ ਪਤਾ ਸਾਰਾ ਮੈਂ ਤੁਹਾਨੂੰ ਹਸਾਉਂਦਾ ਰਹਿਣਾ ਕਿ ਥੋੜਾ ਜਿਹਾ ਨਰਮ ਹੋ ਜਿੱਥੇ ਮੈਨੂੰ ਬੁਲਾਉਂਦੇ ਜਿੱਥੇ ਬੁਲਾਉਂਦੇ ਮੈਂ ਹਾਜ਼ਰ ਐ ਇਦਾਂ ਪਰ ਸਦਾ ਇਹ ਸਵਾਲਨਾਮਾ ਸਦਾ ਇਹ ਸਵਾਲਨਾਮਾ ਇਹਨੂੰ ਰੱਖ ਕੇ ਤੁਸੀਂ ਪੜਿਓ ਜੀ ਧਿਆਨ ਨਾਲ ਜਿਹੜੀਆਂ ਕੋਈ ਛਡੀਆਂ ਰਹਿ ਗਈਆਂ ਮੰਗਾ ਉਹਨਾਂ ਤੇ ਗੌਰ ਕਰਿਓ ਤੇ ਸੇਮ ਬਸ ਬਿਲਕੁਲ ਸੇਮ ਆ ਸਰ ਤੇ ਤੁਸੀਂ ਇੱਕ ਸੁਨੇਹਾ ਦੇ ਦਿਓ ਤੁਸੀਂ ਕੋਈ ਜਦੋਂ ਅਸੀਂ ਬੁਲਾਵਾ ਜੋ ਆਏਗਾ ਤੇ ਉਹਨੂੰ ਥੋੜਾ ਜਿਹਾ ਅਸੀਂ ਸਰ ਇੱਕ ਗੱਲ ਚਾਉਂਦੇ ਆ ਕਿ ਜੇ ਬੰਦ ਲੋਕੇ ਦੇ ਵਿੱਚ ਤੁਸੀਂ ਆਉਨੇ ਇੱਕ ਅਪੀਲ ਤੇ ਕਰ ਦਿਓ ਜੀ ਕਿ ਕਿਸੇ ਨਾ ਕਿਸੇ ਤੇ ਯਕੀਨ ਕਰਨਾ ਹੀ ਪਊਗਾ ਮੈਂ ਜੋ ਸੌ ਗਰੋਹ ਦੀ ਕਹਿ ਕੇ ਕਹਿਣਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ ਇੱਕ ਬੰਦਾ ਨਹੀਂ ਤੁਸੀਂ ਦਿਤਾ ਸਕਦੇ ਜੇ ਮੈਂ ਇਥੋਂ ਹਿੱਲ ਜਾਵਾਂ ਤੁਹਾਡੀਆਂ ਗੱਲਾਂ ਨਾ ਕਰਾਂ ਉਹਦੇ ਛੱਦਰ ਮਾਰ ਕੇ ਭਜਾ ਦੇ ਤੁਸੀਂ ਤਾਂ ਕਿਸੇ ਨੂੰ ਵੀ ਭਜਾ ਸਕਦੇ ਮੈਨੂੰ ਪਤਾ ਤੇ ਨਹੀਂ ਭਾਜੂਗਾ ਮੈਂ ਭੱਜਣ ਵਾਲਾ ਹੈ ਹੀ ਨਹੀਂ ਨਾ ਡਰਪੋਕ ਨਹੀਂਦਾ ਮੈਂ ਉਹ ਟਕਰਾਓ ਤੋਂ ਮੈਂ ਡਰਦਾ ਬਹੁਤ ਹੈ ਤਾਂ ਹੰਸ ਜੀ ਕਿਸ ਤਰੀਕੇ ਦਾ ਅਰੇ ਅੱਜ ਪੂਰਾ ਜੀ ਕਸਾਨ ਤੁਹਾਡੇ ਜੀ ਤਿੰਨ ਤਿੰਨ ਪਹਿਲਾਂ ਲਗਾ ਕਰ ਮੈਂ ਕਿੰਨਾ ਸ਼ੁਕਰ ਹੈ ਤੇਰਾ ਬਾਜਾ ਵਾਲਾ ਬਾਪੂ ਐਸ ਸ਼ਕਲ ਚ ਕਿਤੇ ਪਹਿਲਾਂ ਇਹ ਗੱਲ ਹੋ ਜਾਂਦੀ ਕਿ ਅੱਜ ਮੈਂ ਤੋਂ ਥੋੜਾ ਲੱਗਦਾ ਕਿ ਹੰਸ ਵਾਲਾ ਵਧ ਰਹੀ ਨਹੀਂ ਨਹੀਂ ਮੈਂਤਰਾ ਜੀ ਮੈਂਤ ਉਹ ਕਿਸੇ ਹੋਰ ਸੈਲਸ ਵਿੱਚ